ਮੇਰਾ ਨਾਮ ਰਾਮ ਸਰੂਪ ਹੈ, ਮੈਂ MC Aam Aadmi party ਦਾ ਵਾਰਡ ਨੰਬਰ 24 ਤੋਂ ਤੇ ਬਲਾਕ ਪ੍ਰਧਾਨ ਖ਼ਰੜ ਤੋਂ।
ਖ਼ਰੜ। ਖ਼ਰੜ।
ਤੇ ਮੇਰੇ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਸਮੁੱਚੇ ਖ਼ਰੜ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਗਣਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਮੈਂ ਇਸ ਮੌਕੇ ਤੇ ਇੱਕ ਅਪੀਲ ਕਰਦਾ ਕਿ ਜਿੱਦਾਂ ਕਿ ਹੁਣ ਮੂਹਰੇ ਬਸੰਤ ਪੰਚਮੀ ਦੇ ਦਿਨ ਆ ਰਹੇ ਆ, ਲੋਕਾਂ ਨੇ ਪਤੰਗ ਉਡਾਉਣੇ ਆ, ਤੇ ਮੇਰੀ ਦੁਕਾਨਦਾਰਾਂ ਨੂੰ ਵੀ ਬੇਨਤੀ ਆ ਕਿ ਜੋ ਚਾਈਨਾ ਡੋਰ ਹੈ, ਕਿਉਂਕਿ ਇਹ ਇੱਕ ਬਹੁਤ ਹੀ ਜਿੱਦਾਂ ਕਹਿੰਦੇ ਮੌਤ ਦਾ ਖੌਫ ਹੈ, ਤੁਸੀਂ ਇਹਨੂੰ ਵੇਚਣਾ ਬਿਲਕੁਲ ਬੰਦ ਕਰ ਦਿਓ। ਤੇ ਬਾਕੀ ਜਿਹੜੇ ਵੀ ਆਪਣੇ ਸ਼ਹਿਰ ਦੇ ਵਿੱਚ ਬੰਦੇ ਆ, ਜਿਨ੍ਹਾਂ ਦੇ ਬੱਚੇ ਪਤੰਗ ਉਡਾਉਂਦੇ ਆ, ਉਹਨਾਂ ਨੂੰ ਵੀ ਅਪੀਲ ਹੈ ਕਿ ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਚਾਈਨਾ ਡੋਰ ਨਾ ਖਰੀਦਣ ਤੇ ਨਾ ਉਸ ਦੇ ਨਾਲ ਪਤੰਗਾਂ ਦੀ ਉਡਾਉਣ ਦੀ ਵਰਤੋਂ ਕਰਨ। ਕਿਉਂਕਿ ਹੁਣ ਪਰਸੋਂ ਚੌਥੇ ਦੀ ਗੱਲ ਹੈ, ਸਾਡੇ ਫਲਾਈਓਵਰ ਉੱਤੇ ਨਾ ਇੱਕ ਮੁੰਡੇ ਦੀ ਨਾ ਗਰਦਨ ਦੇ ਵਿੱਚ ਉਹ ਹੋ ਗਿਆ, ਗਰਦਨ ਕੱਟ ਹੋ ਗਈ ਵਿਚਾਰੇ ਦੀ, ਮਤਲਬ ਕਿ ਉਹ ਵਿਚਾਰਾ ਹਸਪਤਾਲ ਵਿੱਚ ਜ਼ਿੰਦਗੀ ਮੌਤ ਲੜ ਰਿਹਾ। ਸੋ ਸਾਨੂੰ ਬੇਨਤੀ ਆ ਕਿ ਕੋਈ ਇੱਦਾਂ ਦਾ ਕੋਈ ਵਿਚਾਰਾ ਰਾਹਗੀਰ ਕੋਈ ਇਸ ਦੀ ਲਪੇਟ 'ਚ ਨਾ ਆ ਜਾਵੇ। ਸੋ ਮੇਰੀ ਵਾਰ-ਵਾਰ ਬੇਨਤੀ ਆਹੀ। ਬਾਕੀ ਅਖੀਰ 'ਚ ਮੈਂ ਇੱਕ ਵਾਰੀ ਫਿਰ ਗਣਤੰਤਰਤਾ ਦਿਵਸ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਨਮਸਕਾਰ, ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।